ਦੋਸਤੋ, ਜੋ ਉਪਜੋ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਜੋ ਸੰਸਾਰ ਤੇ ਮਨੁੱਖਾ ਅੱਖ ਨਾਲ ਚੀਜ਼ ਦੇਖੀ ਜਾ ਸਕਦੀ ਆ ਜਾਂ ਅਸੀਂ ਇਸ ਵਿਗਿਆਨਕ ਯੰਤਰਾਂ ਨਾਲ ਸੂਖਮ ਤੋਂ ਸੂਖਮ ਚੀਜ਼ ਵੇਖਦੇ ਆ, ਉਹ ਇੱਕ ਦਿਨ ਖਤਮ ਹੋ ਜਾਣੀ ਆ। ਔਰ ਇਸ ਫਨਾਹ ਹੋ ਜਾਣ ਵਾਲੀ ਦੁਨੀਆ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਭੂਰਾ ਸਿੰਘ ਜੀ ਤਾਜੋ ਪੱਤੀ ਚੋਂ, ਜਿਨ੍ਹਾਂ ਨੂੰ ਆਪਾਂ ਨਿੱਕਾ ਸੌ ਕੇ ਪਰਿਵਾਰ ਨਾਲ ਜਾਣਦੇ ਆ, ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਸਾਡੇ ਕੋਲੋਂ ਸਦਾ ਲਈ ਚਲੇ ਗਏ। ਔਰ ਉਸ ਪਰਿਵਾਰ ਨੇ ਸੁਪੁੱਤਰ ਸਰ- ਸਰਦਾਰ ਸੁਰਜੀਤ ਸਿੰਘ ਜੀ ਸਨ ਆਫ ਸਵਰਗਵਾਸੀ ਭੂਰਾ ਸਿੰਘ ਜੀ ਭੁੱਲਰ ਅਕੈਡਮੀ ਨੂੰ ਗਿਆਰਾਂ ਸੌ ਰੁਪਇਆ ਉਹਨਾਂ ਨੇ ਆਪਣੀ ਦਸਵੰਧ ਦੀ ਮਾਇਆ ਦੇ ਵਿੱਚੋਂ ਭੇਜਿਆ। ਔਰ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਕਰਦੇ ਹਾਂ, ਉਸ ਵਿਛੜੀ ਹੋਈ ਸਾਡੀ ਸਤਿਕਾਰਯੋਗ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਔਰ ਸਾਡੇ ਸਤਿਕਾਰਯੋਗ ਮਾਸਟਰ ਗੁਰਜੀਤ ਸਿੰਘ ਜੀ, ਜਿਨ੍ਹਾਂ ਤੋਂ ਅਸੀਂ ਆਪਣੀ ਜ਼ਿੰਦਗੀ ਵਿੱਚ ਬੜਾ ਕੁਝ ਸਿੱਖਿਆ, ਉਹ ਇਹ ਦਸਵੰਧ ਦੀ ਮਾਇਆ ਸਾਡੇ ਕੋਲ ਲੈ ਕੇ ਆਏ ਨੇ। ਇਹ ਜਿਹੜੀ ਮਾਇਆ ਇਹਨਾਂ ਬੱਚਿਆਂ ਦੀ ਜਾਂ ਸਪੋਰਟਸ ਦੀ ਭਲਾਈ ਵਿੱਚ ਲਾਈ ਜਾਣੀ ਆ।